ਤੇ 24 ਘੰਟੇ ਦੀ ਬੰਦੀ ਹੈ ਜਥੇਦਾਰ ਸਾਹਿਬ ਦੀ। ਔਰ ਹੁਣ ਤੇ ਮਤਲਬ ਇਹ ਵੀ ਤੁਸੀਂ ਹਿਸਾਬ ਲਾ ਲਓ ਕਿ ਕੱਪੜਿਆਂ ਦੇ ਉੱਤੇ ਵੀ ਬੰਦਸ਼ ਹੈ ਕਿ ਦੋ ਕੱਪੜੇ ਰਹਿਣਗੇ। ਅਸੀਂ ਚੰਡੀਗੜ੍ਹ ਜਾਣਾ ਸੀ, ਭਗਵੰਤ ਮਾਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੈ, ਉਹਨੂੰ ਜਗਾਉਣ ਵਾਸਤੇ, ਤੇ ਉਹਦੀ ਨੀਂਦਰ ਨੂੰ ਖੋਲ੍ਹਣ ਵਾਸਤੇ ਜਾ ਰਹੇ ਸੀਗੇ, ਤੇ ਉਸ ਤੋਂ ਪਹਿਲਾਂ ਹੀ ਉਹਦੀ ਨੀਂਦ ਖੁੱਲ੍ਹ ਗਈ ਹੈਗੀ ਏ ਤੇ ਉਹ ਉੱਠ ਗਿਆ, ਉਹਨੇ ਰੋਕਾਂ ਲਗਾ ਦਿੱਤੀਆਂ ਨੇ। ਜਾਂ ਗੱਡੀਆਂ ਜਿਹੜੀਆਂ ਭਰੀਆਂ ਆ ਰਹੀਆਂ ਨੇ, ਜਿਹਦੇ ਤੇ ਅੱਗੇ ਨਿਸ਼ਾਨ ਸਾਹਿਬ ਲੱਗਾ ਹੈ, ਤੇ ਉਹਨੂੰ ਜ਼ਰੂਰ ਰੋਕ ਰਹੇ ਨੇ। ਉਹਦੇ ਅੱਗੇ ਰਸਤਾ ਲਾ ਕੇ, ਟਿੱਪਰ ਲਾ ਕਰਕੇ, ਪਹਿਲਾਂ ਬੈਰੀਕੇਡ ਅੱਗੇ ਲਾ ਦਿੰਦੇ, ਮੁੜ ਕੇ ਅੱਗੇ ਟਿੱਪਰ ਲਾ ਕੇ ਤੇ ਰੋਕ ਦਿੰਦੇ। ਤੁਸੀਂ ਦੇਖੋ, ਜਿਹੜਾ ਦੂਸਰਾ ਨਕਲੀ ਸਾਧ ਹੈਗਾ, ਉਹਨਾਂ ਦੀ ਵੋਟਾਂ ਜਿਹੜੀਆਂ ਨੇ ਉਹ ਇੱਕ ਜਗ੍ਹਾ ਇੱਕ ਮੁੱਠ ਨੇ। ਅਸੀਂ ਇੱਕ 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 ਨੂੰ ਮੰਨਣ ਵਾਲੇ ਹਾਂ ਤੇਜਿੰਦਰ ਜੀ, ਪਰ ਵੰਡੇ ਜਿਹੜੇ ਨੇ ਅਸੀਂ ਕਈ ਧੜਿਆਂ ਵਿੱਚ ਵੰਡੀਆਂ ਪਈਆਂ ਨੇ ਸਾਡੀਆਂ। ਇਹ ਵੰਡੀਆਂ ਪਈਆਂ ਹੋਣ ਕਰਕੇ ਹੀ ਸਾਨੂੰ ਜਿਹੜੀਆਂ ਨੇ ਰਿਹਾਈਆਂ ਨਹੀਂ ਹੋ ਰਹੀਆਂ। ਮੈਂ 92 ਲਾਸ਼ਾਂ ਕਹਿੰਦਾ ਵਾਂ, ਇਹ 92 MLA ਨਹੀਂ ਕਹਿੰਦਾ, ਮੈਂ 92 ਲਾਸ਼ਾਂ ਕਹਿੰਦਾ ਕਿ ਇਹਨਾਂ ਸਾਰੀਆਂ 92 ਲਾਸ਼ਾਂ ਨੇ ਆਪਣੇ ਮੂੰਹ 'ਚ ਘੁੰਗਣੀਆਂ ਪਾ ਲਈਆਂ, ਬੋਲਿਆ ਹੀ ਨਹੀਂ। ਔਰ ਫਿਰ ਜੇ ਅਗਰ ਲਾਹਨਤਾਂ ਨੇ, ਜੇ ਅਗਰ ਲੋਕੀ ਹਾਂ ਦਾ ਨਾਰਾ ਮਾਰਨ ਵਾਸਤੇ ਅਗਰ ਅੱਜ ਨਾ ਆਏ ਤੇ ਜੇ ਪ੍ਰਸ਼ਾਸਨ ਨੇ ਵੀ ਆਉਣ ਨਾ ਦਿੱਤਾ। ਇਹ ਦੇਖੋ ਨਾ, ਬੱਚੇ ਆਏ ਨਾ ਛੋਟੇ ਛੋਟੇ।
ਪ੍ਰਸ਼ਾਸਨ ਦੀਆਂ ਰੋਕਾਂ ਵੇਖ ਰਹੇ ਸੀ ਅਸੀਂ, ਜਿਹੜੀਆਂ ਰੋਕਾਂ ਲੱਗੀਆਂ ਹੋਈਆਂ ਵਾ, ਤੇ ਕੌਮੀ ਇਨਸਾਫ ਮੋਰਚੇ ਵਾਲੇ ਜਿਹੜੇ ਕਿ ਇੱਥੋਂ ਸੰਗਤ ਆ ਰਹੀ ਆ, ਉਹ ਪੈਦਲ ਵੀ ਕੋਸ਼ਿਸ਼ ਕਰ ਰਹੀ ਕਿ ਉੱਥੇ ਪਹੁੰਚਣ ਦੀ। ਉਹਨਾਂ ਨਾਲ ਆਪਾਂ ਪਹੁੰਚ ਕੇ ਉੱਥੇ ਗੱਲਬਾਤ ਕਰਦੇ ਹਾਂ, ਪਰ ਰੋਕਾਂ ਜਿਹੜੀਆਂ ਹੈਗੀਆਂ ਵਾ ਇਸ ਟਾਈਮ ਤੇ ਚਾਰ ਚੁਫੇਰੇ ਕੌਮੀ ਇਨਸਾਫ ਮੋਰਚੇ ਤੇ ਲੱਗੀਆਂ ਹੋਈਆਂ ਵਾ। ਸਾਡੇ ਨਾਲ ਹੁਣ ਇਕਬਾਲ ਸਿੰਘ ਜੀ ਜੁੜ ਚੁੱਕੇ ਆ, ਦਿੱਲੀ ਤੋਂ ਪਹੁੰਚੀ ਆ ਨਾਲ ਉਹਨਾਂ ਦੇ ਸੰਗਤ ਤੇ ਛੋਟੇ ਬੱਚੇ ਵੀ ਪਹੁੰਚੇ ਉਹਨਾਂ ਦੇ ਨਾਲ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਨਾਲ ਅਕਸਰ ਮੁਲਾਕਾਤ ਵੀ ਕਰਦੇ ਆ, ਕੋਈ ਸੁਨੇਹਾ ਵੀ ਸ਼ਾਇਦ ਲੈ ਕੇ ਆਏ ਹੋਣਗੇ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਕਬਾਲ ਸਿੰਘ ਜੀ, ਕਿਵੇਂ ਵੇਖਦੇ ਹੋ ਅੱਜ ਦੀਆਂ ਰੋਕਾਂ ਨੂੰ ਤੁਸੀਂ, ਤੇ ਇਸ ਤੋਂ ਬਾਅਦ ਚ ਕੀ ਪ੍ਰੋਗਰਾਮ ਉਲੀਕਿਆ ਕੋਈ ਕੌਮੀ ਇਨਸਾਫ ਮੋਰਚੇ ਵੱਲੋਂ?
ਇਹ ਤੁਸੀਂ ਸਮਝ ਸਕਦੇ ਹੋ ਕਿ ਤੇਜਿੰਦਰ ਵੀਰ ਜੀ, ਤੁਸੀਂ ਆਪ ਹੀ ਰੋਕਾਂ ਦਾ ਦੇਖਿਆ ਹੈਗਾ, ਸਾਨੂੰ 4 ਕਿਲੋਮੀਟਰ ਤੋਂ ਪੈਦਲ ਆਉਣਾ ਪੈ ਰਿਹਾ ਹੈ ਤੇ ਸਾਡੀਆਂ ਜਿਹੜੀਆਂ ਹੋਰ ਬੱਸਾਂ ਸੀਗੀਆਂ ਉਹ ਪਿੱਛੇ ਹੀ ਰੋਕ ਲਿੱਤੀਆਂ ਗਈਆਂ ਨੇ, ਉਹਦੇ ਅੱਗੇ ਟਿੱਪਰ ਲਾ ਦਿੱਤੇ ਗਏ ਨੇ ਤੇ ਬੱਸਾਂ ਸਾਡੀਆਂ ਨਹੀਂ ਆਉਣ ਦਿੱਤੀਆਂ ਜਾ ਰਹੀਆਂ। ਤੇ ਤੁਹਾਨੂੰ ਪਤਾ ਕਿ ਦਾਸ ਤੇ ਮੋਰਚੇ 'ਚ ਆਂਦਾ ਹੈ ਤੇ ਜਿਸ ਤਰ੍ਹਾਂ ਵੀ ਕਿਸ ਤਰ੍ਹਾਂ ਸਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਲੰਘ ਕੇ ਜਾਣਾ ਹੈ। ਤੇ ਸਾਡੇ ਨਾਲ ਮੇਰੇ ਛੋਟੇ ਪੁੱਤਰ ਬੱਚੇ ਮੇਰੇ ਨਾਲ ਹੀ ਆਏ ਨੇ, ਦਿੱਲੀ ਤੋਂ ਆ ਰਹੇ ਨੇ। ਤੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ ਸੁਨੇਹਾ ਸੀਗਾ, ਉਹ ਕਿ ਸਾਰੀ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਕਰਨ ਦਾ। ਤੇ ਤੁਸੀਂ ਦੇਖਿਆ ਜੀ ਫਤਿਹਗੜ੍ਹ ਸਾਹਿਬ ਵੀ ਜਿਹੜੀ ਅਸੀਂ ਜਿਹੜਾ ਸੰਦੇਸ਼ ਜਥੇਦਾਰ ਸਾਹਿਬ ਵੱਲੋਂ ਲਾਇਆ ਸੀਗਾ, ਤੇ ਅੱਜ ਜਿਹੜਾ ਕਿ ਪੰਜਾਬ ਸਰਕਾਰ ਤੇ ਯੂਟੀ ਦੀ ਜਿਹੜੀ ਪ੍ਰਸ਼ਾਸਨ ਹੈ ਉਹ ਹਿੱਲਿਆ ਹੋਇਆ ਹੈ। ਤੇ ਚਾਰ ਚੁਫੇਰੇ ਜਿਹੜੇ ਨੇ, ਤੁਸੀਂ ਇੱਧਰ ਦੇਖੋ, ਅੰਬ ਸਾਹਿਬ ਤੋਂ ਦੇਖੋ ਪੈਦਲ ਜਿਹੜੇ ਆ ਰਹੇ ਨੇ, ਸੰਗਤ ਜਿਹੜੀ ਉਹ ਪੈਦਲ ਦੇਖੋ ਆ ਰਹੀ ਹੈ। ਤੇ ਸਾਡੇ ਕਈ ਕਾਫੀ ਸਾਰੇ ਜਿਹੜੇ ਸਿੰਘ ਨੇ ਜਿਹੜੇ ਮੋਰਚੇ ਦੇ, ਕੌਮੀ ਇਨਸਾਫ ਮੋਰਚੇ ਦੇ।
ਰੋਕਾਂ ਦਾ ਕਾਰਨ ਕੀ ਲੱਗਦਾ ਤੁਹਾਨੂੰ? ਤੁਹਾਨੂੰ ਅੱਗੇ ਨੇ ਅੱਜ ਪ੍ਰੋਟੈਸਟ ਤੁਸੀਂ ਕਰਨਾ ਸੀ, ਚੰਡੀਗੜ੍ਹ ਜਾਣਾ ਸੀ ਅੱਜ ਹੀ ਸੀਐਮ ਸਾਹਿਬ ਦੇ ਘਰ?
ਅਸੀਂ ਚੰਡੀਗੜ੍ਹ ਜਾਣਾ ਸੀ, ਭਗਵੰਤ ਮਾਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੈ, ਉਹਨੂੰ ਜਗਾਉਣ ਵਾਸਤੇ, ਤੇ ਉਹਦੀ ਨੀਂਦਰ ਨੂੰ ਖੋਲ੍ਹਣ ਵਾਸਤੇ ਜਾ ਰਹੇ ਸੀਗੇ ਤੇ ਉਸ ਤੋਂ ਪਹਿਲਾਂ ਹੀ ਉਹਦੀ ਨੀਂਦ ਖੁੱਲ੍ਹ ਗਈ ਹੈਗੀ ਹੈ ਤੇ ਉਹ ਉੱਠ ਗਿਆ, ਉਹਨੇ ਰੋਕਾਂ ਲਗਾ ਦਿੱਤੀਆਂ ਨੇ। ਸੋ ਅੱਜ ਅਸੀਂ ਦੇਖ ਰਹੇ ਹਾਂ ਜਿਹੜੀਆਂ ਇਹ ਰੋਕਾਂ ਨੇ, ਇਹ ਸਾਡੀ ਆ ਜਿਹੜੀ ਜਿੱਤ ਦੀ ਨਿਸ਼ਾਨੀ ਹੈਗੀ ਹੈ। ਤੇ ਭਾਵੇਂ ਇਹ ਸਾਡੇ ਜਥੇਦਾਰ ਸਾਹਿਬ ਨੂੰ ਪੰਜਾਬ ਸ਼ਿਫਟ ਨਹੀਂ ਕਰ ਰਹੇ, ਪਰ ਜਿਸ ਹਿਸਾਬ ਨਾਲ ਰੋਕਾਂ ਹੈਗੀਆਂ ਨੇ, ਇਸ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਕਿ ਸਰਕਾਰ ਡਰ ਚੁੱਕੀ ਹੈਗੀ ਹੈ ਤੇ ਬਹੁਤ ਜਲਦੀ ਹੀ ਜਥੇਦਾਰ ਸਾਹਿਬ ਨੂੰ ਜਿਹੜੀ ਹੈ ਉਹ ਪੰਜਾਬ ਸ਼ਿਫਟ ਕਰੇਗੀ।
ਅੱਛਾ, ਤੁਸੀਂ ਕਿਹਾ ਕਿ ਰਸਤੇ 'ਚ ਰੋਕਿਆ ਜਾ ਰਿਹਾ, ਰਸਤੇ 'ਚ ਸੰਗਤ ਰੋਕੀ ਜਾ ਰਹੀ ਹੈ ਕਿ ਵਾਹਨ ਰੋਕੇ ਜਾ ਰਹੇ ਆ?
ਦੇਖੋ, ਜਿਹੜੇ ਸਾਡੇ ਟਰਾਲੀਆਂ ਆ ਰਹੀਆਂ ਨੇ ਭਰੀਆਂ ਹੋਈਆਂ ਜਾਂ ਬੱਸਾਂ ਆ ਰਹੀਆਂ ਨੇ ਜਾਂ ਗੱਡੀਆਂ ਜਿਹੜੀਆਂ ਭਰੀਆਂ ਆ ਰਹੀਆਂ ਨੇ, ਜਿਹਦੇ ਤੇ ਅੱਗੇ ਨਿਸ਼ਾਨ ਸਾਹਿਬ ਲੱਗਾ ਹੈ ਤੇ ਉਹਨੂੰ ਜ਼ਰੂਰ ਰੋਕ ਰਹੇ ਨੇ। ਉਹਦੇ ਅੱਗੇ ਰਸਤਾ ਲਾ ਕੇ, ਟਿੱਪਰ ਲਾ ਕਰਕੇ, ਪਹਿਲਾਂ ਬੈਰੀਕੇਡ ਅੱਗੇ ਲਾ ਦਿੰਦੇ, ਮੁੜ ਕੇ ਅੱਗੇ ਟਿੱਪਰ ਲਾ ਕੇ ਤੇ ਰੋਕ ਦਿੰਦੇ ਨੇ।
ਸੰਗਤ ਨੂੰ ਹਰਾਸ ਹੋ ਰਹੀ ਆ, ਹਰਾਸ
ਕਰ ਰਹੇ, ਹਾਂਜੀ, ਸੰਗਤ ਨੂੰ ਹਰਾਸਮੈਂਟ ਕਰ ਰਹੇ ਨੇ, ਜਦ ਕਿ ਇਹ ਸਾਡਾ ਜਿਹੜਾ ਹੈ ਮੌਲਿਕ ਅਧਿਕਾਰ ਹੈਗਾ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ।
ਅੱਜ 2 ਸਾਲ ਹੋ ਗਏ ਇੱਥੇ ਬੈਠਿਆਂ ਨੂੰ ਸੰਗਤ ਨੂੰ।
ਹਾਂਜੀ, 10 2023 ਤੋਂ ਜਦੋਂ ਪਹਿਲੇ ਦਿਨ ਮੋਰਚਾ ਲੱਗਾ, ਤੁਸੀਂ ਵੀ ਦੇਖਿਆ ਸੀਗਾ, ਤੇ ਦਾਸ ਦਾ ਸਿੰਘ ਸ਼ਹੀਦਾਂ ਸੋਹਾਣਾ ਵੀ ਅਸੀਂ ਪੱਕਾ ਡੇਰਾ ਇੱਥੇ ਰੱਖਿਆ ਹੈਗਾ ਤੇ ਅਸੀਂ ਲਗਾਤਾਰ ਜਿਹੜਾ ਕਿ ਦਿੱਲੀ ਤੋਂ ਆਉਂਦੇ ਹਾਂ ਤੇ ਅੱਜ 2 ਸਾਲ ਜਿਹੜੇ ਹੋ ਗਏ ਨੇ, ਅਸੀਂ ਪੂਰੇ ਵਰਲਡ ਨੂੰ ਇਹ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਐਡਾ ਵੱਡਾ ਕੋਈ ਮੋਰਚਾ ਕਦੇ ਲੱਗਿਆ ਨਹੀਂ ਹੈ, ਇਹ ਸਭ ਤੋਂ ਵੱਡਾ ਮੋਰਚਾ ਜਿਹੜਾ ਕਿ 2 ਸਾਲ ਹੋ ਚੁੱਕੇ ਨੇ।
ਹਾਂ, ਸਮਰਥਨ ਹੋਣਾ ਚਾਹੀਦਾ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣ ਡਈ ਹੈ। ਛੋਟੇ ਬੱਚੇ ਆ, ਵੀਰ ਜੀ ਨੇ ਕਿਹਾ ਕਿ ਦਿੱਲੀ ਤੋਂ ਨਾਲ ਹੀ ਆਏ ਆ ਤੇ ਟੀ-ਸ਼ਰਟ ਤੇ ਤੁਸੀਂ ਵੇਖ ਸਕਦੇ ਲਿਖਿਆ ਹੋਇਆ, ਸੰਵਿਧਾਨ ਇਹ ਕਹਿੰਦਾ ਹੈ ਕਿ ਬੰਦੀ ਸਿੰਘ ਰਿਹਾ ਕਰੋ, ਸਿਆਸੀ ਸਿੱਖ ਕੈਦੀ ਰਿਹਾਈ ਮੋਰਚਾ ਦਿੱਲੀ। ਸੰਵਿਧਾਨ ਇਹ ਕਹਿੰਦਾ ਹੈ ਕਿ ਬੰਦੀ ਸਿੰਘ ਰਿਹਾ ਕਰੋ ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਸੰਵਿਧਾਨ ਤਾਂ ਹੀ ਕਹਿੰਦਾ ਨਾ ਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਜੇ 12 ਸਾਲ ਦੀ ਸਜ਼ਾ ਵਾ ਤੇ 12 ਦੂਣਾ 24 ਤੇ 12 ਤੇ 36, ਦੋ ਗੁਣਾ ਨਹੀਂ, 40-40 ਸਾਲ, 35-35 ਸਾਲ ਸਜ਼ਾਵਾਂ ਹੋ ਚਲੀਆਂ ਉਹਨਾਂ ਦੀਆਂ, ਫਿਰ ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਤਾਂ ਹੀ ਉਹ ਲਿਖਿਆ ਹੋਇਆ ਬੱਚਿਆਂ ਦੇ ਟੀ-ਸ਼ਰਟਾਂ ਉੱਤੇ, ਸੰਵਿਧਾਨ ਇਹ ਕਹਿੰਦਾ ਕਿ ਬੰਦੀ ਸਿੰਘ ਰਿਹਾ ਕਰੋ। ਕਾਰਨ ਕੀ ਹੈ ਲੱਗਦਾ ਬੰਦੀ ਸਿੰਘ ਦੇ ਨਾ ਰਿਹਾਈਆਂ ਹੋਣ ਦਾ, ਤੁਹਾਨੂੰ ਕੀ ਲੱਗਦਾ?
ਦੇਖੋ, ਬੰਦੀ ਸਿੰਘਾਂ ਦੀਆਂ ਰਿਹਾਈਆਂ ਸਾਡਾ ਜਿਹੜਾ ਹੈ ਨਾ ਕਿ ਅਸੀਂ ਘੱਟ ਗਿਣਤੀ ਹੈਗੀ ਸਾਡੀ। ਤੁਸੀਂ ਦੇਖੋ, ਜਿਹੜਾ ਦੂਸਰਾ ਨਕਲੀ ਸਾਧ ਹੈਗਾ, ਉਹਨਾਂ ਦੀ ਵੋਟਾਂ ਜਿਹੜੀਆਂ ਨੇ ਉਹ ਇੱਕ ਜਗ੍ਹਾ ਇੱਕ ਇੱਕ ਮੁੱਠ ਨੇ। ਸਾਡਾ ਅਸੀਂ ਇੱਕ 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 ਨੂੰ ਮੰਨਣ ਵਾਲੇ ਹਾਂ ਤੇਜਿੰਦਰ ਜੀ, ਸਾਡਾ ਇੱਕ ਨੂੰ ਇੱਕ ਦਾ ਹੈਗਾ ਕਿ ਵੀ ਅਸੀਂ ਇੱਕ ਨੂੰ ਮੰਨਣਾ।
ਹੋਕਾ ਇੱਕ ਨੂੰ ਮੰਨਣ ਦਾ ਸਿੱਖ ਦਿੰਦਾ ਤੇ ਪਰ ਜੇ ਸੌਦੇ ਸਾਧ ਦੀ ਗੱਲ ਕਰਦੇ ਆ, ਪਰੋਲਾਂ ਉਹਨੂੰ ਲਗਾਤਾਰ ਮਿਲ ਰਹੀਆਂ ਹਨਾ, ਲਗਾਤਾਰ ਪਰੋਲ ਮਿਲ ਰਹੀ।
ਕਿਉਂਕਿ ਤੇਜਿੰਦਰ ਜੀ, ਸਾਡਾ ਹੋਕਾ ਤਾਂ ਹੈਗਾ ਇੱਕ ਨੂੰ ਮੰਨਣ ਦਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇੱਕ ਦਾ ਸੰਦੇਸ਼ ਦਿੱਤਾ ਸੀ, ਅਸੀਂ ਮੰਨਦੇ ਵੀ ਇੱਕ ਨੂੰ ਆ, ਪਰ ਵੰਡੇ ਜਿਹੜੇ ਨੇ ਅਸੀਂ ਕਈ ਧੜਿਆਂ ਵਿੱਚ ਵੰਡੀਆਂ ਪਈਆਂ ਨੇ ਸਾਡੀਆਂ। ਇਹ ਵੰਡੀਆਂ ਪਈਆਂ ਹੋਣ ਕਰਕੇ ਹੀ ਸਾਨੂੰ ਜਿਹੜੀਆਂ ਨੇ ਰਿਹਾਈਆਂ ਨਹੀਂ ਹੋ ਰਹੀਆਂ।
ਨਹੀਂ, ਮਿਸਲ ਕਾਲ ਵੇਲੇ ਵੰਡੀਆਂ ਤੇ ਹੁੰਦੀਆਂ ਸੀ, ਵੱਖੋ ਵੱਖਰੀਆਂ ਮਿਸਲਾਂ ਤੇ ਹੁੰਦੀਆਂ ਹੀ ਸੀ ਨਾ, ਪਰ ਮਿਸਲਾਂ ਜਦੋਂ ਦੁਸ਼ਮਣ ਨਾਲ ਕੋਈ ਗੱਲ ਹੁੰਦੀ ਸੀ ਨਾ, ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ। ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਸਾਡਾ ਦੁਸ਼ਮਣ ਅੱਗੇ ਆ। ਹੁਣ ਤਾਂ ਸਾਡੀ ਸਰਕਾਰ ਆ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਆ, ਅਸੀਂ ਕੇਂਦਰ ਦੇ ਸਰਕਾਰ ਲੈ ਕੇ ਆਏ ਆ, ਉਹਨਾਂ ਤੱਕ ਅਸੀਂ ਆਵਾਜ਼ ਪਹੁੰਚਾਉਣੀ ਆ। ਸਾਡੀਆਂ ਅੱਜ ਦੀਆਂ ਮਿਸਲਾਂ ਸਾਰੀਆਂ ਇਕੱਠੀਆਂ ਹੋ ਕੇ ਚੱਲਣ।
ਦੇਖੋ, ਜਿਹੜਾ ਮਿਸਲਾਂ ਦਾ ਟਾਈਮ ਸੀ ਨਾ, ਉਸ ਟਾਈਮ ਇਹ ਹੁੰਦਾ ਸੀਗਾ ਵੀ ਕੋਈ ਪੰਥਕ ਮੁੱਦਾ ਹੈ ਨਾ, ਭਾਵੇਂ ਉਹ ਮਿਸਲਾਂ ਦਾ ਟੀਚਾ ਅਲੱਗ-ਅਲੱਗ ਹੁੰਦਾ ਸੀ, ਪਰ ਉਹ ਪੰਥਕ ਮੁੱਦੇ ਦੇ ਉੱਤੇ ਇਕੱਠੇ ਹੋ ਜਾਂਦੇ ਸੀ। ਪਰ ਅੱਜ ਦੀ ਦੇਖੋ ਨਾ ਕਿ ਇਹ ਭਗਵੰਤ ਮਾਨ, ਤੁਸੀਂ ਤੇ ਕਹਿ ਰਹੇ ਹੋ ਕਿ ਸਾਡਾ ਹੈ।
ਆਪਾਂ ਵੋਟਾਂ ਪਾਈਆਂ ਨਾ, ਅਸੀਂ ਤਾਂ ਕਹਿੰਦੇ ਸਾਡਾ, ਕਿਉਂਕਿ ਪੰਜਾਬ ਨੇ ਵੋਟਾਂ ਦੇ ਕੇ ਤੇ ਬਹੁ ਗਿਣਤੀ ਵੋਟਾਂ, ਮੈਨੂੰ ਲੱਗਦਾ ਇੰਨਾ ਰਿਕਾਰਡ ਵੀ ਨਹੀਂ ਅਜੇ ਤੱਕ ਬਣਿਆ ਹੋਊਗਾ ਜਿੰਨੇ MLA ਸਾਹਿਬ ਪੰਜਾਬ ਨੂੰ।
92 ਲਾਸ਼ਾਂ ਕਹਿਣਾ ਮੈਂ, 92 ਲਾਸ਼ਾਂ ਕਹਿਣਾ ਵਾਂ, ਇਹ 92 MLA ਨਹੀਂ ਕਹਿਣਾ, ਮੈਂ 92 ਲਾਸ਼ਾਂ ਕਹਿਣਾ ਕਿ ਇਹਨਾਂ ਸਾਰੀਆਂ 92 ਲਾਸ਼ਾਂ ਨੇ ਆਪਣੇ ਮੂੰਹ 'ਚ ਘੁੰਗਣੀਆਂ ਪਾ ਲਈਆਂ, ਬੋਲਿਆ ਹੀ ਨਹੀਂ। ਦੇਖੋ, ਕਰਨਾਟਕ ਵਾਲਿਆਂ ਨੇ ਆਪਣੇ ਮਤਾ ਪਾਸ ਕਰਕੇ ਆਪਣੇ ਬੰਦੇ ਰਿਹਾ ਕਰਾ ਲੈਣਾ। ਕਿਆ ਯਾਰ ਕਮਾਲ ਦੀ ਗੱਲ ਹੈ, ਤੁਸੀਂ ਆਪਣੇ ਆਪਣੇ ਵਾਸਤੇ ਕਰਨਾ, ਆਪਣੇ ਬੰਦੀ ਸਿੰਘਾਂ ਵਾਸਤੇ ਕਰਨਾ ਹੈ, ਆਪਣੇ ਭਰਾਵਾਂ ਵਾਸਤੇ ਕਰਨਾ। ਤੁਸੀਂ ਯਾਰ ਇੱਕ ਮੱਠ ਇਕਜੁੱਟ ਨਹੀਂ ਹੋ। ਮੇਰੇ ਕੋਲ ਅੱਜ ਤੋਂ 2 ਦਿਨ ਪਹਿਲੇ ਆਪਣਾ ਇੱਥੋਂ ਦਾ ਇੱਕ MLA ਮੇਰੇ ਘਰ ਗਿਆ ਸੀ।
ਪੰਜਾਬ ਦਾ?
ਪੰਜਾਬ ਦਾ, ਕਿਉਂਕਿ ਦਿੱਲੀ 'ਚ ਅੱਜ ਤੁਹਾਨੂੰ ਪਤਾ ਨਾ, ਦਿੱਲੀ ਇਲੈਕਸ਼ਨ ਡਿਕਲੇਅਰ ਹੋ ਚੁੱਕੀ ਹੈ, ਬਾਈ ਇੱਕ ਦੋ ਦਿਨ 'ਚ ਹੋ ਜਾਣੀ ਹੈ ਵੀ ਸੀਟਾਂ ਡਿਕਲੇਅਰ ਹੋ ਗਈਆਂ ਨੇ।
ਸਵਾਲ ਕਰੋਗੇ ਫਿਰ ਤੁਸੀਂ ਉਹਨਾਂ ਨੂੰ?
ਬਿਲਕੁਲ, ਸਵਾਲ ਕੀ ਕਰਾਂਗੇ, ਅਸੀਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਕਿ ਉਹ ਕਹਿੰਦੇ ਵੀ ਤੁਸੀਂ ਇਸ ਵਾਰੀ ਆਮ ਪਾਰਟੀ ਦਾ ਸਾਥ ਦਿਓ। ਅਸੀਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਾਥ ਜ਼ਰੂਰ ਦਿਆਂਗੇ, ਪਹਿਲਾਂ ਵੀ ਦਿੱਤਾ ਸੀ ਸਾਥ, ਹੁਣ ਵੀ ਦਿਆਂਗੇ ਸਾਥ, ਪਰ ਦੋ ਸ਼ਰਤਾਂ ਹੈਗੀਆਂ ਨੇ, ਜੋ ਦੋ ਜਿਹੜੀਆਂ ਚੀਜ਼ਾਂ ਨੇ ਕੇਜਰੀਵਾਲ ਦੇ ਹੱਥ 'ਚ ਨੇ। ਇੱਕ ਪ੍ਰੋਫੈਸਰ ਰਿਹਾਈ ਤੇ ਦੂਜੀ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ।
ਭੁੱਲਰ ਸਾਹਿਬ ਦੀ
ਮੈਂ ਉਹਨਾਂ ਨੂੰ ਜੇਲ੍ਹ ਤਬਦੀਲੀ ਤੇ ਤਜਿੰਦਰ ਜੀ ਕੁਝ ਹੈ ਹੀ ਨਹੀਂ। ਪਹਿਲਾਂ ਜਦੋਂ ਇਹ ਜੇਲ੍ਹ ਤਬਦੀਲੀ ਕਰਦੇ ਸੀ, ਇਹ ਕਹਿੰਦੇ ਸੀ ਅਸੀਂ ਦੇ ਰਹੇ ਹਾਂ ਤੇ ਬਾਦਲ ਸਾਹਿਬ ਲੈ ਨਹੀਂ ਰਹੇ।
ਅਸਲ 'ਚ ਸਰਕਾਰ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਆ ਤੇ ਇੱਥੇ ਵੀ aam aadmi party ਸਰਕਾਰ ਆ।
ਮੈਂ ਤੇ ਤਜਿੰਦਰ ਜੀ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਦਿੱਲੀ ਦੇ ਅੰਦਰ ਵੀ ਲਾਲੇ ਰਾਜ, ਲਾਲਾ ਹੀ ਮੁੱਖ ਮੰਤਰੀ ਏ ਉਹ, ਔਰ ਪੰਜਾਬ 'ਚ ਵੀ ਲਾਲਾ ਹੀ ਮੁੱਖ ਮੰਤਰੀ ਏ, ਤੇ ਹੁਣ ਤੇ ਕੋਈ ਰੌਲਾ ਹੀ ਨਹੀਂ ਹੈ ਦੇਣਾ।
ਤੇ ਆਤਿਸ਼ੀ ਜੀ ਆ, ਹੁਣ ਤੇ ਆਤਿਸ਼ੀ ਉਹ ਤੇ ਸਾਈਡ ਤੇ ਹੋ ਚੁੱਕੇ।
ਉਹ ਨਹੀਂ ਸਰ, ਉਹ ਤੇਜਿੰਦਰ ਜੀ ਕਹਿਣ ਦੀਆਂ ਗੱਲਾਂ ਹੈਗੀਆਂ ਨੇ, ਉਹ ਆਤਿਸ਼ੀ ਤੇ ਇੱਕ ਰਬੜ ਦੀ ਸਟੈਂਪ ਹੈ, ਉਹ ਚਲਦੀ ਤੇ ਲਾਲੇ ਦੀ ਏ। ਤੇ ਇੱਥੇ ਵੀ ਭਗਵੰਤ ਮਾਨ ਕੁਛ ਨਹੀਂ ਹੈ, ਆਲ ਇਨ ਆਲ ਲਾਲਾ ਹੀ ਹੈ। ਸੋ ਦੇਣ ਵਾਲਾ ਵੀ ਲਾਲਾ ਤੇ ਲੈਣ ਵਾਲਾ ਵੀ ਲਾਲਾ, ਹੁਣ ਤੇ ਕੋਈ ਰੌਲਾ ਹੀ ਨਹੀਂ ਹੈ।
ਤੁਸੀਂ ਚਾਹੁੰਦੇ ਹੋ ਕਿ ਜਥੇਦਾਰ ਸਾਹਿਬ ਦੀ ਜਿਹੜੀ ਜੇਲ੍ਹ ਤਬਦੀਲੀ ਹੋ ਜੇ ਤੇ ਉਹ ਪੰਜਾਬ 'ਚ ਆ ਜਾਣ?
ਬਿਲਕੁਲ, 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 ਜੇਲ੍ਹ ਤਬਦੀਲੀ ਹੋ ਜਾਣੀ ਚਾਹੀਦੀ, ਕਿਉਂਕਿ ਜਦ ਮੈਂ ਤਜਿੰਦਰ ਜੀ ਤੁਹਾਡੇ ਚੈਨਲ ਦੇ ਰਾਹੀਂ, ਮੈਂ ਮਾਧਿਅਮ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਦਾਸ ਹਫ਼ਤੇ 'ਚ ਦੋ ਵਾਰੀ ਜਾਂਦਾ ਹੈ ਤੇ 24 ਘੰਟੇ ਦੀ ਬੰਦੀ ਹੈ ਜਥੇਦਾਰ ਸਾਹਿਬ ਦੀ। ਔਰ ਹੁਣ ਤੇ ਮਤਲਬ ਇਹ ਵੀ ਤੁਸੀਂ ਹਿਸਾਬ ਲਾ ਲਓ ਕਿ ਕੱਪੜਿਆਂ ਦੇ ਉੱਤੇ ਵੀ ਬੰਦਿਸ਼ ਹੈ ਕਿ ਦੋ ਕੱਪੜੇ ਰਹਿਣਗੇ। ਹੁਣ ਦੇਖੋ ਸਰਦੀਆਂ ਦਾ ਟਾਈਮ ਹੈ, ਇੱਕ ਗੰਦਾ ਹੋ ਜਾਏਗਾ ਤੇ ਉਹ ਸੁੱਕੇਗਾ ਤੇ ਦੂਜਾ ਕਿੱਥੋਂ ਪਾਏਗਾ?
ਤੇ ਤੁਸੀਂ ਦੇਖ ਵੀ ਰਹੇ ਹੋ ਕਿ ਇਸ ਮੌਸਮ 'ਚ ਤੇ ਸੁੱਕਦਾ ਹੀ ਨਹੀਂ, ਦੋ ਦੋ ਤਿੰਨ ਤਿੰਨ ਦਿਨ ਨਹੀਂ ਸੁੱਕਦਾ। ਮਤਲਬ ਹਾਲਾਤ ਅਸੀਂ ਕਿੱਥੇ ਕੀ ਬਣਾ ਦਿੱਤੇ ਨੇ, ਅਸੀਂ ਕਿੱਥੇ ਖੜੇ ਹਾਂ। ਔਰ ਫਿਰ ਜੇ ਅਗਰ ਜੇ ਲਾਹਨਤਾਂ ਨੇ, ਜੇ ਅਗਰ ਲੋਕੀ ਹਾਂ ਦਾ ਨਾਰਾ ਮਾਰਨ ਵਾਸਤੇ ਅਗਰ ਅੱਜ ਨਾ ਆਏ ਤੇ ਜੇ ਪ੍ਰਸ਼ਾਸਨ ਨੇ ਵੀ ਆਉਣ ਨਾ ਦਿੱਤਾ। ਇਹ ਦੇਖੋ ਨਾ, ਬੱਚੇ ਆਏ ਨਾ ਛੋਟੇ ਛੋਟੇ।
ਬਿਲਕੁਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਬੇਟਾ, ਕੀ ਸ਼ੁਭ ਨਾਮ ਤੁਹਾਡਾ?
ਅੰਗਦ ਸਿੰਘ।
ਅੰਗਦ ਸਿੰਘ ਜੀ, ਦਿੱਲੀ ਤੋਂ ਆਏ ਹੋ ਤੁਸੀਂ?
ਦਿੱਲੀ।
ਪਤਾ ਆਏ ਕਿੱਥੇ ਹੋ ਤੁਸੀਂ ਅੱਜ?
ਚੰਡੀਗੜ੍ਹ।
ਕੀ ਕਰਨ ਵਾਸਤੇ?
ਬੰਦੀ ਸਿੰਘ ਰਿਹਾ।
ਬੰਦੀ ਸਿੰਘ ਦੀ ਰਿਹਾਈ ਵਾਸਤੇ। ਤੁਸੀਂ ਕਿੱਧਰ ਆਏ ਹੋ ਜੀ? ਨਾਮ ਦੱਸ ਦਿਓ ਪਹਿਲਾਂ ਆਪਣਾ।
ਕੀਰਤ ਸਿੰਘ।
ਕੀਰਤ ਸਿੰਘ। ਕੀਰਤ ਸਿੰਘ, ਤੁਸੀਂ ਕਿਹੜੀ ਜਗ੍ਹਾ ਤੋਂ ਆ?
ਦਿੱਲੀ।
ਦਿੱਲੀ ਤੋਂ ਆਏ ਹੋ। ਕਿੱਧਰ ਆਏ ਹੋ ਤੁਸੀਂ ਅੱਜ?
ਚੰਡੀਗੜ੍ਹ।
ਚੰਡੀਗੜ੍ਹ। ਕਾਹਦੇ ਵਾਸਤੇ?
ਬੰਦੀ ਸਿੰਘਾਂ ਨੂੰ ਰਿਹਾ ਕਰਾਉਣ।
ਉਮਰ ਕਿੰਨੀ ਹੈ?
9 ਸਾਲ।
ਉਮਰ ਕਿੰਨੀ ਬੇਟਾ ਤੇਰੀ?
11।
11 ਸਾਲ। 9 ਤੇ 11 ਸਾਲ ਦੇ ਬੱਚੇ ਨੂੰ ਸ਼ਾਇਦ ਉਹਨਾਂ ਦੇ ਪਰਿਵਾਰਾਂ ਨੇ ਦੱਸਤਾ ਜਾਂ ਸਿੱਖ ਜਥੇਬੰਦੀਆਂ ਨੇ ਦੱਸਤਾ ਕਿ ਹਾਂ, ਸਾਨੂੰ ਬੰਦੀ ਸਿੰਘ ਦੀ ਰਿਹਾਈਆਂ ਚਾਹੀਦੀਆਂ। ਪਰ ਉਹ ਕੌਣ ਸੀ ਬੰਦੀ ਸਿੰਘ? ਜਿਵੇਂ ਮੈਂ ਸ਼ੁਰੂਆਤ ਕੀਤੀ ਸੀ ਕਿ ਬੰਦੀ ਸਿੰਘ ਜਿਹੜੇ ਕਿ ਉਮਰ ਕੈਦ ਹੋਈ ਆ 12 ਤੋਂ 14, 15 ਸਾਲ, ਜਿੰਨੀ ਵੀ ਉਮਰ ਕੈਦ ਆ, ਉਹ ਤੋਂ ਡਬਲ ਤੋਂ ਵੀ ਵੱਧ ਜਿਹੜੀ ਕਿ ਉਹ ਸਜ਼ਾ ਭੁਗਤ ਚੁੱਕੇ ਆ, ਉਹਨਾਂ ਦੀ ਰਿਹਾਈਆਂ ਵਾਸਤੇ ਮੋਰਚਾ ਲੱਗਾ ਵਾ। ਗੁਰੂ ਸਾਹਿਬ ਦਾ ਹੋਇਆ ਨਿਰਾਦਰ ਤੇ ਉਹਦਾ ਇਨਸਾਫ ਲੈਣ ਵਾਸਤੇ ਮੋਰਚਾ ਲੱਗਾ ਵਾ। ਤੇ ਇਹ ਰੋਕਾਂ ਤੁਸੀਂ ਵੇਖ ਸਕਦੇ ਹੋ। ਕਿ ਪਿਛਲੀ ਤਸਵੀਰ ਗੁਰਮੀਤ ਥੋੜਾ ਜਿਹਾ ਦਿਖਾਲ ਦਿਓ। ਆਪਾਂ ਹੁਣ ਉਹ ਪਾਸੇ ਨੂੰ ਚੱਲੇ ਆ, ਅਗਲੇ ਪਾਸੇ ਵਧਾਂਗੇ। ਗੱਡੀ ਸਾਡੀ ਰੋਕ ਲਈ ਗਈ ਆ। ਵੀਰ ਅਮਰਜੀਤ ਸਿੰਘ ਨੂੰ ਮੈਂ ਇੱਥੇ ਬੁਲਾ ਲਿਆ ਸੀ ਕਿ ਸਾਡੇ ਕੋਲ ਵੀ ਸੰਗਤ ਤੱਕ ਪਹੁੰਚਾਉਣ ਵਾਸਤੇ ਡਾਟਾ ਜ਼ਰੂਰ ਲੈ ਜਿਓ, ਕਿਉਂਕਿ ਉਹ ਵੀ ਮੇਰੇ ਕੋਲ ਪਹੁੰਚ ਚੁੱਕੇ ਆ। ਆ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਲਈਆਂ, ਤੁਸੀਂ ਵੇਖ ਰਹੇ ਹੋ ਪਹਿਲੋਂ ਗੱਡੀ ਤਕਰੀਬਨ ਕਿਲੋਮੀਟਰ, 2 ਕਿਲੋਮੀਟਰ ਪਿੱਛੇ ਰੋਕਣੀ ਪੈਣੀ ਆ। ਅੱਗੇ ਸਾਨੂੰ ਜਿਹੜਾ ਪੈਦਲ ਜਿਹੜਾ ਪੰਧ ਤੈਅ ਕਰਨਾ ਪੈਣਾ ਵਾ, ਅਗਲਾ ਪਾਸਾ ਜਿਹੜਾ ਹੋਊਗਾ ਪੈਦਲ ਜਿਹੜਾ ਪੰਧ ਤੈਅ ਕਰਾਂਗੇ। ਰੋਕਾਂ ਵਾ ਚਾਰ ਚੁਫੇਰੇ, ਜੋ ਦੱਸਿਆ ਜਾ ਰਿਹਾ ਕਿ ਕੌਮੀ ਇਨਸਾਫ ਮੋਰਚੇ ਦੇ ਚਾਰ ਚੁਫੇਰੇ ਰੋਕਾਂ ਲੱਗ ਚੁੱਕੀਆਂ ਵਾ। ਇਸੇ ਤਰ੍ਹਾਂ ਪੈਦਲ ਜਿਹੜੀ ਹੈਗੀ ਆ ਉਹ ਸੰਗਤ ਅਗਲੇ ਪਾਸੇ ਕੌਮੀ ਇਨਸਾਫ ਮੋਰਚੇ ਦੇ ਅਗਲੇ ਪਾਸੇ ਵਧ ਰਹੀ ਆ। ਅਗਲੇ ਪਾਸੇ ਥੋੜੀ ਦੂਰ ਜਾ ਕੇ ਇੱਥੋਂ ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਆ। ਜੁੜੇ ਰਹੋ Akaal Channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।